ਇਨਸਾਨੀਅਤ ਦੇ ਨਾਮ ਤੇ ਕਲੰਕ ਲਾਉਣ ਵਾਲਾ ਇੱਕ ਮਾਮਲਾ ਭਦੌੜ ਤੋਂ ਸਾਹਮਣੇ ਆਇਆ, ਜਿੱਥੇ ਦੋ ਨਾਬਾਲਿਗ ਬੱਚਿਆਂ ਵੱਲੋਂ ਇੱਕ ਨਾਬਾਲਿਗ 10 ਸਾਲਾ ਬੱਚੇ ਨਾਲ ਦੁਸ਼ਕਰਮ ਕੀਤਾ ਗਿਆ। ਮੁਲਜ਼ਮ ਬੱਚੇ ਪਿੰਡ ਦੇ ਹੀ ਦੋ ਸਕੇ ਭਰਾ ਨੇ। ਦੱਸਿਆ ਜਾ ਰਿਹਾ ਘਟਨਾ ਦਾ ਪਤਾ ਲੱਗਣ ਤੇ ਜਦ ਪੀੜਤ ਪਰਿਵਾਰ ਮੁਲਜ਼ਮ ਬੱਚਿਆਂ ਦੇ ਘਰ ਸ਼ਿਕਾਇਤ ਲੈ ਕੇ ਗਿਆ ਤਾਂ ਪੀੜਤ ਪਰਿਵਾਰ ਨੂੰ ਉਹਨਾਂ ਬੱਚਿਆਂ ਦੇ ਪਰਿਵਾਰ ਨੇ ਧਮਕਾਉਣਾ ਸ਼ੁਰੂ ਕਰ ਦਿੱਤਾ। ਇਹ ਵੀ ਦੱਸਿਆ ਜਾ ਰਿਹਾ ਹੈ ਕਸੂਰਵਾਰ ਬੱਚਿਆਂ ਵੱਲੋਂ ਹੋਰ ਵੀ ਕਈ ਬੱਚਿਆਂ ਨੂੰ ਖਾਣ ਪੀਣ ਜਾਂ ਫਿਰ ਹੋਰ ਚੀਜ਼ਾਂ ਦਾ ਲਾਲਚ ਦੇ ਕੇ ਉਹਨਾਂ ਬੱਚਿਆਂ ਨਾਲ ਵੀ ਇਹ ਸ਼ਰਮਨਾਕ ਹਰਕਤ ਕੀਤੀ ਜਾ ਚੁੱਕੀ ਹੈ।
ਸਾਡਾ ਜੀ ਬੱਚਾ ਸੀਗਾ ਛੋਟਾ ਜਿਹਾ, ਛੋਟਾ ਜਿਹਾ ਬੱਚਾ ਸਾਡਾ ਘਰੋਂ ਖੇਡਣ ਚਲਾ ਗਿਆ ਜੀ ਅਤੇ ਉਦੋਂ ਬਾਅਦ 11 ਕੁ ਵਜੇ ਗਿਆ ਸੀ ਖੇਡਣ, 2:30-3 ਵਜੇ ਤੱਕ ਵਾਪਸ ਨਹੀਂ ਆਇਆ। ਉਸ ਤੋਂ ਬਾਅਦ ਸਾਡੇ ਘਰ ਦੇ ਭਾਲਣ ਭੂਲਣ ਗਏ, ਆਸੇ ਪਾਸੇ ਭਾਲਿਆ, ਕਿਤੇ ਮਿਲਿਆ ਨਹੀਂ ਗਾ ਜੀ। ਉਸ ਤੋਂ ਬਾਅਦ ਜੀ ਮੈਂ ਘਰੇ ਆਇਆ, ਮੈਨੂੰ ਘਰਦਿਆਂ ਨੇ ਕਿਹਾ ਵੀ ਬੱਚੇ ਨੂੰ ਭਾਲ ਕੇ ਲੈ ਕੇ ਆ। ਜਦੋਂ ਜੀ ਮੈਂ ਭਾਲਣ ਗਿਆ ਅਤੇ ਮੈਂ ਭਾਲਦਾ ਭਾਲਦਾ ਮੈਂ ਜੀ ਉਹ ਪਰੇ ਤੱਕ ਗਿਆ, ਉੱਧਰ ਨਾ ਜੀ ਘੁਮਿਆਰਾਂ ਦੀ ਜਗ੍ਹਾ ਜੀ ਪਈ ਆ ਬੇਆਬਾਦ ਜੀ, ਆਵਿਆਂ ਵਾਲੀ ਜਗ੍ਹਾ ਵੱਜਦੀ ਆ, ਉੱਥੇ ਕਿੱਕਰਾਂ ਕੁੱਕਰਾਂ ਵਾਹਵਾ ਕੁਛ ਆ ਜੀ। ਉੱਧਰੋਂ ਜੀ ਬੱਚਾ ਰੋਂਦਾ ਆ ਰਿਹਾ ਸੀਗਾ ਅਤੇ ਜਦੋਂ ਮੈਂ ਬੱਚੇ ਨੂੰ ਭੱਜ ਕੇ ਮੇਰੇ ਕਨੀ ਆਇਆ, ਮੈਂ ਬੱਚੇ ਨੂੰ ਘੁੱਟ ਕੇ ਗਲ ਨਾਲ ਲਾ ਕੇ ਪੁੱਛਿਆ, ਮੈਂ ਬੇਟੇ ਕੀ ਗੱਲ ਆ, ਰੋਂਦਾ ਕਾਹਨੂੰ, ਤੈਨੂੰ ਕਿਸੇ ਨੇ ਕੁੱਟਿਆ? ਕਹਿੰਦਾ ਨਹੀਂ ਡੈਡੀ ਵੀ ਮੈਨੂੰ ਕੁੱਟਿਆ ਨਹੀਂ, ਮੇਰੇ ਨਾਲ ਕਹਿੰਦਾ ਕਿ ਦੋ ਮੁੰਡੇ ਗਲਤ ਕੰਮ ਕਰਦੇ ਆ। ਮੈਂ ਬੇਟੇ ਕੀ ਗੱਲ, ਕੀ ਕੀ ਗਲਤ ਕੰਮ ਕਰਦੇ ਆ? ਉਹ ਕਹਿੰਦਾ ਡੈਡੀ ਮੈਨੂੰ ਕਹਿੰਦਾ ਐਂ ਕਰਕੇ ਲੈ ਜਾਂਦੇ ਆ ਅਤੇ ਮੇਰੇ ਨਾਲ ਕਹਿੰਦਾ ਅੱਗੇ ਵੀ ਇਹ ਕਈ ਵਾਰੀ ਇੱਕ ਦੋ ਵਾਰੀ ਕਰਿਆ ਦੋਨਾਂ ਭਰਾ ਨੇ ਉਦੋਂ। ਅਤੇ ਉਹ ਬੱਚੇ ਨੇ ਜਿਵੇਂ ਦੱਸਿਆ ਜੀ, ਕਹਿੰਦੇ ਹੋਰ ਵੀ ਸਾਨੂੰ ਸ਼ੱਕ ਆ ਵੀ ਇੱਕ ਦੋ ਬੱਚਿਆਂ ਨਾਲ ਹੋਰ ਵੀ ਗਲਤ ਕੰਮ ਇਹ ਹੋਇਆ ਹੋਇਆ, ਪਰ ਉਹ ਸਾਰਾ ਕੋਈ ਸਾਹਮਣੇ ਆਉਣਾ ਨਹੀਂ ਚਾਹੁੰਦਾ ਜੀ। ਵੀ ਅਸੀਂ ਇਨਸਾਫ ਚਾਹੁੰਦੇ ਹਾਂ, ਵੀ ਜੋ ਸੱਚਾਈ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਪੁਲਿਸ ਵੱਲੋਂ ਕਰਵਾਏ ਮੈਡੀਕਲ ਵਿੱਚ ਬੱਚੇ ਨਾਲ ਹੋਈ ਬਦਫੈਲੀ ਦੀ ਪੁਸ਼ਟੀ ਹੋ ਚੁੱਕੀ ਹੈ। ਪੁਲਿਸ ਨੇ ਦੋਨਾਂ ਭਰਾਵਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਦੋਨੋਂ ਦੋਸ਼ੀ ਭਰਾ ਵੀ ਨਾਬਾਲਿਗ ਹੀ ਹਨ।
ਗੱਲ ਇਹ ਹੈ ਜੀ ਕਿ ਮਿਤੀ 20/4/19 ਨੂੰ ਇੱਕ ਕੰਪਲੇਂਟ ਰਿਸੀਵ ਹੋਈ ਸੀ ਰਿਗਾਰਡਿੰਗ ਕਿਸੇ ਬੱਚੇ ਦੇ ਬਦਫੈਲੀ ਬਾਰੇ। ਉਸ ਕੰਪਲੇਂਟ ਤੇ ਅਸੀਂ ਮੁਕੱਦਮਾ ਨੰਬਰ 25 ਅੰਡਰ ਸੈਕਸ਼ਨ 363, 377, 506, 34 IPC ਅਤੇ ਸੈਕਸ਼ਨ 6 ਆਫ ਪੋਕਸੋ ਐਕਟ ਰਜਿਸਟਰਡ ਕੀਤਾ ਗਿਆ ਤੇ ਬਾਕੀ ਜੋ ਵੀ ਕਾਨੂੰਨ ਦਾ ਪ੍ਰੋਸੀਜਰ ਹੋਏਗਾ, ਉਸੇ ਅਕੋਰਡਿੰਗ ਕਾਰਵਾਈ ਕੀਤੀ ਜਾ ਰਹੀ ਹੈ।
ਬਹਰਹਾਲ ਪੁਲਿਸ ਨੇ ਦੋਨਾਂ ਭਰਾਵਾਂ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। Barnala ਤੋਂ ਜਿੰਦਰ ਸਿੰਘ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ 2019 ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।